ਤਾਂ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਹੈ ਜਿਹੜੀਆਂ ਬਾਈ ਨੇ ਵੇਚਣੀਆਂ ਆਈਆਂ। ਇੱਕ ਤਾਂ ਜਿਵੇਂ ਆਹ ਗਾਂ ਗਈ, ਇਹ ਦੇਖ ਲਓ, ਚਾਹੇ ਇਹਨੂੰ ਆਇਰਸ਼ਾਇਰ ਮੰਨ ਲਿਓ, ਚਾਹੇ ਇਹਨੂੰ ਜਰਸੀ ਮੰਨ ਲਓ, ਚਾਹੇ ਇਹਨੂੰ ਐਚਐਫ ਕ੍ਰਾਸ ਮੰਨ ਲਿਓ, ਪਰ ਗਾਂ ਹੈ ਬਹੁਤ ਖੂਬਸੂਰਤ ਆ ਗਈ। Bhag Singh Farm ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਰੇਟ ਵੀਡੀਓ ਦੇ ਵਿੱਚ ਕਰਾਂਗੇ, ਵੀਡੀਓ ਲਾਸਟ ਤੱਕ ਲਾਜ਼ਮੀ ਦੇਖੋ। ਤੇ ਇੱਕ ਹੈਗੀ ਗਾਂ ਆਹਾ, ਇਹ ਹੈਗੀ ਹੈ ਐਚਐਫ ਨਸਲ ਵਿੱਚ, ਥੋੜੀ ਜਿਹੀ ਕੱਚੀ ਹੈ ਕੁਛ ਕੁ ਦਿਨਾਂ ਦੀ। ਸੋ ਬਾਕੀ ਸਾਰੀ ਡਿਟੇਲ ਆਪਾਂ ਜਿਹੜੀ ਬਾਈ ਨਾਲ ਗੱਲਬਾਤ ਕਰਾਵਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਜੁੜੇ ਰਹੋ। ਰੇਟ ਵੀਡੀਓ ਦੇ ਵਿੱਚ ਕਰਾਂਗੇ। ਸੋ ਮੈਂ ਤੁਹਾਡੀ ਕਰਾਉਣਾ ਬਾਈ ਨਾਲ ਗੱਲਬਾਤ, ਆ ਜਾਓ ਮੇਰਾ ਸਾਰੇ ਵੀਰ ਨਾਲ ਨਾਲ ਮੇਰੇ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੈ?
ਹਾਂ ਹਾਂ, ਵਧੀਆ ਬਾਈ, ਕਾਇਮ ਆ।
ਕਿਵੇਂ ਕੰਮ ਕਾਰ?
ਪੂਰਾ ਵਧੀਆ।
ਤੇ ਜਿਹੜੀਆਂ ਗਾਵਾਂ ਵਿੱਚੋਂ ਦੋ ਆਪਾਂ ਇਹ ਪਹਿਲੇ ਨੰਬਰ ਵਾਲੀ ਡਿਟੇਲ ਬਾਅਦ ਚ ਦਵਾਂ, ਪਹਿਲਾਂ ਪਿੰਡ ਦੇ ਐਡਰੈਸ ਹੀ ਬੋਲ ਦੇ ਚੱਲ।
ਹਾਂ ਹਾਂ। ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਭਦੌੜ, ਨੈਣੇਵਾਲ ਤੇ ਸੰਧੂ ਖੁਰਦ।
ਹੂੰ। ਹੂੰ। ਠੀਕ ਹੈ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 98557 33687।
ਹੂੰ। ਤੇ ਗੱਲ ਇੱਕ ਆ ਬਾਈ, ਰੇਟ ਵੀਡੀਓ ਦੇ ਵਿੱਚ ਕਰਾਂਗੇ, ਇਹ ਨਹੀਂ ਕਹਿਣਾ ਵੀ ਫੋਨ ਤੇ ਕਰਾਂਗੇ ਬਾਅਦ ਚ।
ਹਾਂ ਹਾਂ, ਠੀਕ ਹੈ।
ਠੀਕ ਹੈ। ਪਹਿਲੇ ਨੰਬਰ ਵਾਲੀ ਗਾਂ ਦੀ ਡਿਟੇਲ ਦੇ ਮੈਨੂੰ।
ਪਹਿਲੇ ਨੰਬਰ ਵਾਲੀ ਵਹਿੜ ਆ ਜਿਹੜੀ ਦੂਜੇ ਸੂਏ ਆ, ਤੇ ਦੇਣਾ ਇਹ ਮੰਨ ਲਾ ਵੀ ਤਿਆਰ ਹੀ ਹੈ।
ਹਾਂ, ਠੀਕ ਹੈ। ਵੀ ਜਾਣੀ ਇਹ ਨਹੀਂ ਹੈ ਵੀ 8 ਦਿਨ ਬਾਕੀ ਹੈ, 7 ਦਿਨ ਬਾਕੀ ਹੈ, ਤਿਆਰੀਆਂ 'ਚ ਹੀ ਹੈ।
ਅੱਜ ਸੂਪੇ, ਕੱਲ ਨੂੰ ਸੂਪੇ, ਹਾਂ।
ਲੈ ਜੇ 2 ਦਿਨ ਲੈ ਜੇ, ਲੈ ਜੇ 4 ਤੇ ਲੈ ਜੇ ਸੂਪੇ ਅੱਜ ਸੂਪੇ।
ਹਾਂ,
ਠੀਕ ਹੈ। ਕਿਹੜਾ ਸੂਆ ਸੂੰਦੀ ਹੈ ਬਈ ਇਹ?
ਇਹ ਸੂਆ ਮੰਨ ਲਾ ਹੁਣ ਦੂਜਾ ਸੂੰਦੀ ਹੈ।
ਠੀਕ ਆ, ਠੀਕ ਹੈ। ਦੂਜਾ ਸੂਆ ਸੂੰਦੀ ਹੈ ਤੇ ਸੂੰ ਦੇ ਤਕਰੀਬਨ ਦਿਨ ਪੂਰਾ ਨਾ ਕੰਮ ਹੀ ਹੈ।
ਹਾਂ ਹਾਂ, ਲੈ ਤੂੰ ਝੋਲੀ ਦਿਖਾ ਇਹਨੂੰ, ਬਰੀਡ ਇਹ ਆਇਰਸ਼ਾਇਰ ਚ ਆਉਂਦੀ।
ਲਓ ਜੀ, ਦੇਖ ਸਕਦੇ ਹੋਗੇ। ਤੇ ਬਰੀਡ ਆ ਗਈ ਬਈ ਇਹ, ਆਇਰਸ਼ਾਇਰ ਦਾ ਅੰਗ ਜ਼ਿਆਦਾ ਹੈਗਾ। ਲਓ ਜੀ, ਬਾਕੀ ਤੋਂ ਉਹਦਾ ਨਾੜ ਦੇਖੋ। ਚਾਲ ਤੁਹਾਨੂੰ ਪਹਿਲਾਂ ਆਪਾਂ ਸਲੋ ਮੋਸ਼ਨ ਦਿਖਾਈ ਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਨਾਰਮਲ ਚਾਲ ਵੀ। ਲੰਬੀ ਤੋਰ ਲਾ ਵੀ ਮਾੜੀ ਲੰਬੀ, ਜਾਂ ਦੇ ਸਪੀਡ ਨਾਲ ਦੇਖ ਕਿਵੇਂ ਤੁਰਦੀ ਹੈ। ਲਓ ਜੀ ਦੇਖੋ, ਆਇਰਸ਼ਾਇਰ ਦੇ ਵਿੱਚ ਜ਼ਿਆਦਾ ਅੰਗ ਪੈਂਦਾ ਵਹਿੜ ਦਾ। ਦੂਜਾ ਸੂਆ ਸੂਣ ਵਾਲੀ ਹੈ ਤੇ ਸੂਣ ਦਾ ਦਿਨ ਤਕਰੀਬਨ ਪੂਰਾ ਹੋਇਆ ਪਿਆ ਟਾਈਮ ਇਹਦਾ। ਸੂਪੇ ਅੱਜ ਸੂਪੇ ਤੇ ਸੂਪੇ 2 ਦਿਨਾਂ ਨੂੰ ਸੂਪੇ ਨਾ, ਤੇ ਦੇਖ ਸਕਦੇ ਹੋਗੇ। ਤੇ ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਬਾਈ ਵਹਿੜ ਦਾ?
ਪਹਿਲੇ ਸੂਏ ਨੇ 20 ਪਲੱਸ ਕੱਢਿਆ ਸੀ, ਐਤਕੀ 25 26 ਕੱਢੂਗੀ।
ਅੱਛਾ, 25 26 ਇਸ ਵਾਰ ਕੱਢੂਗੀ।
ਹਾਂ।
ਚਲੋ 25 26 ਨਾ ਵੀ ਮੰਨੇ, 22 ਤੇ ਤਾਂ ਕੱਢੂਗੀ। ਜਿਹੜੇ ਹਿਸਾਬ ਨਾਲ ਗਾਂ ਦੀ ਝੋਲੀ ਆ ਕਿਸਾਨ ਵੀਰੋ, ਦੁੱਧ ਕੱਢਣਾ ਚਾਹੀਦਾ।
ਹਾਂ,
ਬਾਕੀ ਗਾਂ ਹੈਗੀ ਜਿੰਦ ਜਾਨ ਦੇ ਵਿੱਚ, ਕੋਈ ਲਿੱਸੀ ਲਾਮੀ ਨਹੀਂ ਹੈਗੀ, ਕੋਈ ਹੱਡਲ ਨਹੀਂ ਹੈਗੀ, ਕੋਈ ਗਿੱਟੇ ਨਹੀਂ ਭਿੜਦੇ ਨਾ। ਤੇ ਲਓ ਜੀ, ਫੇਸ ਕੁਆਲਿਟੀ ਕਰ ਲਓ ਚੈੱਕ, ਕੱਦ ਕਾਠ ਦਰਮਿਆਨਾ ਵਧੀਆ ਗਾ।
ਮੂੰਹ ਮੱਥਾ ਦਿਖਾ ਦੇ। ਲੈ ਠੰਡੀ ਦਿਖਾ ਦੇ ਫਿਰ।
ਠੀਕ ਹੈ। ਤੇ ਬਾਕੀ ਤੁਹਾਡੀ ਸਮਝ ਆ ਦੁੱਧ ਨੂੰ ਤੇ ਤੁਹਾਡੀ ਖਾਦ ਖੁਰਾਕ ਆ।
ਲੈ
ਲਓ ਜੀ, ਵਧੀਆ ਮੁੱਠੀਆ ਲੱਗਿਆ ਥਣ ਤੇ ਪੰਜਵੀਂ ਛੇਵੀਂ ਫੋਰ ਸੰਗ ਭੋਰਾ ਵੀ ਹੈ ਨਹੀਂਗੀ। ਚਾਰ ਥਣਾਂ ਪੂਰੇ ਮੁੱਠੀ ਵਾਲੇ ਸੋਹਣੇ ਥਣ ਆ ਤੇ ਮੈਂ ਕਹਿੰਦਾ ਗੰਨੇ ਵਰਗੀ ਧਾਰ ਪੂਜੀ ਚੋ ਕੇ ਦੇਖਣਗੇ ਨਾ। ਦੇਖੋ ਥਣ ਬੋਟਾ ਬਹੁਤ ਲੱਗਿਆ ਵਾ ਗਾਂ ਨੂੰ।
ਤੇ 2 ਨੰਬਰ ਵਹਿੜ ਬਾਈ।
ਦੂਜੇ ਨੰਬਰ ਵਾਲੀ ਜਿਹੜੀ ਆਪਾਂ ਵਹਿੜ ਦੇਖਦੇ ਆ, ਦੂਜੇ ਸੂਏ ਸੂਣ ਵਾਲੀ ਆ।
ਹਾਂਜੀ, ਦੂਜੇ ਸੂਏ ਸੂਣ ਵਾਲੀ ਆ ਇਹ।
ਹਾਂ, ਤੇ ਦਿਨ ਜੇ ਇਹਨੂੰ ਕਹਿ ਦਈਏ ਆਪਾਂ ਹਫਤੇ ਦੇ ਵਿੱਚ ਵਿੱਚ ਲਊ।
ਹਫਤਾ, 8 ਦਿਨ, 7 ਦਿਨ, 6 ਦਿਨ ਇੱਥੇ ਗਾਂ ਇਹ ਸੂਣ ਤੇ ਲਊਗੀ।
ਹਾਂ, ਢਿੱਲਾਂ ਪਈਆਂ ਨੇ ਹਲੇ।
ਤੇ ਪਹਿਲੇ ਦੁੱਧ ਕਿੰਨਾ ਕੁ ਕੱਢਿਆ ਬਾਈ?
ਪਹਿਲੇ ਸੂਏ ਨੇ ਦੁੱਧ 20 ਪਲੱਸ ਇਹਨੇ ਕੱਢਿਆ ਸੀਗਾ, ਐਤਕੀ 25 ਪਲੱਸ ਇਹ ਕੱਢ ਦੂ।
ਹਜੇ ਹਫਤੇ ਦੀ ਲੈ ਵੀਰ ਮੇਰੇ ਕੱਚੀ ਐ, ਦੇਖ ਸਕਦੇ ਹੋ ਚਾਲ ਚੁਲ ਗਾਂ ਦੀ, ਬੇਲ ਕਾਫੀ ਲੰਬੀ ਐ, ਵਧੀਆ ਸੋਹਣੀ ਐ। ਕੱਦ ਨਾ ਤਾਂ ਬਾਹਲਾ ਉੱਚਾ ਹੈ ਤੇ ਨਾ ਮਧਰਾ ਜਾਂ ਦਰਮਿਆਨੇ ਕੱਦ ਜਿਵੇਂ ਆਪਾਂ ਆਮ ਘਰਾਂ 'ਚ ਹੁੰਦੀਆਂ ਗਾਵਾਂ, ਉਸ ਤਰ੍ਹਾਂ ਦੀ ਗਾਂ ਗਈ ਇਹ। ਗਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਦੂਜਾ ਸੂਆ ਬਾਈ ਕਹਿੰਦਾ ਸੂਣ ਵਾਲੀ ਹੈ ਤੇ ਸੂਣ ਦਾ ਤਕਰੀਬਨ ਹਫਤਾ ਬਾਕੀ ਪਿਆ। ਦੁੱਧ ਬਾਈ ਕਹਿੰਦਾ ਪਹਿਲੇ ਸੂਏ 20 ਕੱਢਿਆ ਵਾ ਤੇ ਇਸ ਵਾਰ ਹੁਣ 20 ਤੋਂ ਪਲੱਸ ਕੱਢੂਗੀ।
ਹਾਂ,
ਪਲੱਸ ਹੁਣ 1 ਕਿਲੋ ਵੀ ਕੱਢ ਸਕਦੀ, ਪਲੱਸ 20 ਤੋਂ 5 ਕਿਲੋ ਵੀ ਕੱਢ ਸਕਦੀ। ਸਾਂਭ ਸੰਭਾਲਾ ਤੇ ਖਾਦ ਖੁਰਾਕ ਨਾ।
ਉਹਦਾ ਖੁਰਾਕ ਦੇ ਸਿਰਾ ਨੇੜੇ ਉਹ ਥੱਲੇ ਦਾ ਦਿਖਾ
ਲਓ ਲਓ ਜੀ, ਦਿਖਾਓ ਦਿਖਾਓ ਜੀ, ਚਾਰੇ ਥਾਂ ਦਿਖਾ ਦਿਓ। ਪੰਜਵੀਂ ਫੋੜ ਸੰਗ ਭੋਰਾ ਵੀ ਨਹੀਂ ਵੀਰ ਮੇਰੇ।
ਲਓ, ਠੰਡੀ ਸੀਲ ਦੇਖ ਲਓ ਪੂਰੀ।
ਸਹੀ ਹੈ, ਚਾਰੇ ਥਣ ਇਹਦੇ ਵੀ ਨਿਖੜਵੇਂ ਲੱਗੇ ਹੋਏ ਨੇਗੇ। ਤੇ ਲੈ ਫਿਰ ਹੁਣ ਆਪਾਂ ਕਰ ਦਈਏ ਇਹਨਾਂ ਦੇ ਰੇਟ। ਪਹਿਲਾਂ ਤਾਂ ayrshire ਦਾ ਰੇਟ ਦੱਸ ਵੀ ਕੀ ਕਰੇਗਾ।
ਰੇਟ ਮੁੱਲ ਲੈ ਇਹਦੀ ਗੱਲਬਾਤ ਕਰ, ਜਿਹੜੇ ਹਿਸਾਬ ਨਾਲ ਸੋਹਣੀ ਸੁਨੱਖੀ ਆ, ਇਹਦਾ 75,000 ਲੈਣ ਦੇਣ ਕਰਦੇ ਆਪਾਂ।
75,000 ਰੁਪਈਆ ਲੈਣ ਦੇਣ ਮਤਲਬ
ਹਾਂ, ਲੈਣ ਦੇਣ ਮਤਲਬ ਵੀ ਆਪਾਂ 75 ਤੱਕ ਛੱਡਾਂਗੇ।
ਵੀ 75 ਦੀ ਦੇਣੀ ਹੈਗੀ।
ਹਾਂ
ਯਾਰ ਤੂੰ ਦੇਖ ਤੇਰੀ ਚੀਜ਼ ਆ, ਤੂੰ ਮੁੱਲ ਕਰ ਲੈ, ਠੀਕ ਆ।
ਹਾਂ,
ਪਰ ਜਿਹੜਾ ਭਰਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਨੇ ਦੱਸਿਆ
ਉਹਨੂੰ ਮਾਣ ਤਾਣ ਥੋੜਾ ਬਹੁਤਾ ਕਰਦਾ ਹੈ।
ਵੀ Bhag Singh Farm ਤੋਂ ਵੀਡੀਓ ਦੇਖੀ ਅਸੀਂ, ਠੀਕ ਆ।
ਹਾਂ
ਤੇਰਾ ਸੌਦਾ ਹੋਏ 60 ਦਾ, ਤੇਰਾ ਸੌਦਾ ਹੋਏ 75,000 ਦਾ, ਜਿਹੜੀ ਛੋੜ ਕਰਨੀ ਨੂੰ 500 ਰੁਪਏ ਛੋੜ ਕਰਦੀ ਮੇਰੇ ਚੋਂ।
ਹਾਂ ਹਾਂ, ਉਹ ਮਾਣ ਤਾਣ ਕਰਦਾ ਹੈ,
ਸੌਦਾ ਤੇਰਾ ਜਿੰਨਾ ਮਰਜ਼ੀ ਹੋਵੇ, ਮੈਨੂੰ ਕੋਈ ਲੈਣ ਦੇਣ ਨਹੀਂ। ਲੈ ਵੀਰ ਮੈਨੂੰ ਦੱਸ ਕੇ ਆ ਜਾਓ ਵੀਰ ਨੂੰ ਵੀ ਭਾਈ ਵੀਡੀਓ ਦੇਖ ਕੇ ਆਏਗੇ, ਜਦੋਂ ਸੌਦਾ ਹੋ ਗਿਆ 500 ਰੁਪਏ ਸਪੈਸ਼ਲ ਛਡਾ ਲਿਓ, ਜੇ ਨਾ ਛੱਡੂਗਾ ਮੈਨੂੰ ਫੋਨ ਕਰ ਦਿਓ।
ਮਾਣ ਤਾਣ ਕਰਦਾ। ਹਾਂ,
ਸਿੱਧੀ ਜੀ ਗੱਲ ਆ। ਤੇ ਅੱਗੇ ਆ ਗਈ 2 ਨੰਬਰ, ਇਹਦਾ ਰੇਟ ਦੱਸ ਦੇ ਵੀ ਨਾਲ ਫਿਰ।
ਇਹਦਾ ਰੇਟ ਕੱਦ ਕਾਠ ਦੇਖ ਉਸ ਹਿਸਾਬ ਨਾਲ ਇਹਦਾ ਰੇਟ ਮੁੱਲ 72,000 ਕਰਦੇ ਆ।
ਇਹਦਾ 72,000 ਹੈ, ਫਿਕਸ ਤਾਂ ਨਹੀਂ?
ਹਾਂ, ਨਾ ਰੇਟ ਮੁੱਲ ਹੀ ਹੈ ਇਹਦਾ 72, ਮਾਨ ਤਾਨ ਕਰ ਦਾਂਗੇ।
ਇਹ ਚੋਂ 72 ਚੋਂ ਘੱਟ ਵੱਧ ਹੋ ਜੂ, ਇਹ ਚ ਵਧੀਆ ਹੋ ਜੂਗਾ।
ਹਾਂ
ਜਿਵੇਂ ਉਹ ਚੋਂ 75 ਚੋਂ ਥੋੜਾ ਹੋਊਗਾ, ਇਹ ਚੋਂ 72 ਚੋਂ ਜਿਵੇਂ ਸੌਦਾ ਹੋਊ ਮੌਕੇ ਤੇ ਕਰ ਲੈਣਗੇ, ਠੀਕ ਆ।
ਹਾਂ
ਦੋ ਗਾਵਾਂ ਸੱਜ ਦੀ ਘੜੀ ਚ ਤੇ ਤੀਜੀ ਉਹ ਤੈਨੂੰ ਦਿਖਾਉਣੀ ਜਿਹੜੀ ਤੋਕੜ ਸੀਗੇ ਜੇ ਫਿਲਹਾਲ ਦੀ।
ਹਾਂ, ਉਹ ਹਲੇ ਆਪਾਂ ਦੂਜੀ ਵੀਡੀਓ ਦਿਖਾਵਾਂਗੇ।
ਚਲੋ ਫਿਲਹਾਲ ਦੀ ਘੜੀ ਕਿਉਂਕਿ ਦੁੱਧ ਥੋੜਾ ਜਿਹਾ ਉਹ ਘੱਟ ਆ ਥੋੜਾ ਨਾ, ਇਸ ਕਰਕੇ ਦੋ ਗਾਵਾਂ ਇਸ ਨੂੰ ਦਿਖਾਵਾਂ ਵੀ ਮੇਰੇ। ਸੋ ਤੁਹਾਨੂੰ ਜਿਹੜੀ ਵੀ ਗਾਂ ਪਸੰਦ ਆਉਂਦੀ ਹੈ, ਤੁਹਾਡੀ ਤਸੱਲੀ ਆਪਦੀ ਨਿਰਖ ਪਰਖ ਕਰਕੇ ਤੁਸੀਂ ਇੱਥੋਂ ਖਰੀਦ ਸਕਦੇ ਹੋ ਗਾਵਾਂ। ਤੇ ਪਿੰਡ ਤੁਹਾਨੂੰ ਦੱਸਤਾ ਵੀ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ। ਮੋਬਾਈਲ ਨੰਬਰ 9855733687। ਤੇ ਲੈ ਵੀਡੀਓ ਚੰਗੀ ਲੱਗੀ ਹੋਣਾ ਲਾਈਕ ਸ਼ੇਅਰ ਕਮੈਂਟ ਭਰਾ ਬਣ ਕੇ ਜਰੂਰ ਕਰ ਦਿਆ ਕਰੋ। ਧੰਨਵਾਦ ਜੀ ਤੇ ਸਤਿ ਸ੍ਰੀ ਅਕਾਲ। ਦੁਬਾਰਾ ਹੋਰ ਕਿਸੇ ਵੀਡੀਓ 'ਚ ਮਿਲਦੇ ਹਾਂ ਜਲਦੀ।